ਇੱਕ ਸਾਂਝੇ ਖਾਤੇ ਵਿੱਚੋਂ ਰਸਤਾ ਕਿਵੇਂ ਲੈ ਸਕਦੇ ਹਾਂ ਜੀ?
ਸਾਂਝੀ ਖੇਵਟ ਹੈ ਜਿਹੜੀ, ਜੇ ਉਹਨੂੰ ਰਸਤਾ ਲੱਗਦਾ ਹੈ, ਉਹ 'ਚ ਆਪਾਂ ਵੀ ਹਿੱਸੇਦਾਰ ਬਣ ਗਏ, ਤਾਂ ਉਹ ਤਕਸੀਮ ਦੇ ਵਿੱਚ ਹੀ ਰਸਤਾ ਲੱਗਣਾ ਹੈ।
ਹਾਂਜੀ।
ਉਸ ਤਕਸੀਮ ਦਾ ਕੇਸ ਪਾਉਣਾ ਪਊ ਆਪਾਂ ਨੂੰ, ਤਕਸੀਮ 'ਚ ਆਪਣੇ ਜਿੰਨੇ ਰਕਬਾ ਖਰੀਦਿਆ ਉਹਦੇ ਨੂੰ ਰਸਤਾ ਲੱਗ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਮੁਸ਼ਤਰਕਾ ਰਕਬਾ ਹੋਵੇ ਫਿਰ ਪਹੀ ਮਿਲ ਸਕਦੀ ਹੈ, ਉਹ ਵੀ ਜੱਦੀ ਜ਼ਮੀਨ ਹੋਵੇ ਜੀ?
ਹਾਂ, ਮੁਸ਼ਤਰਕਾ ਖਾਤੇ 'ਚ ਪਹੀ ਲੱਗੂਗੀ। ਮੁਸ਼ਤਰਕਾ ਉਹ ਜਿਹੜਾ ਟੱਕ ਹੈ ਨਾ ਮੁਸ਼ਤਰਕਾ ਆਪਣਾ, ਸਪੋਜ਼ ਕਰੋ ਆਪਾਂ ਦਸ ਹਜ਼ਾਰ ਹਿੱਸੇਦਾਰ ਹਾਂ, ਆਪਣੇ ਟੱਕ ਨੂੰ ਤਾਂ ਰਸਤਾ ਲੱਗਦਾ ਨਾ ਜੀ।
ਹਾਂਜੀ। ਹਾਂਜੀ। ਹਾਂਜੀ ਹਾਂ।
ਉਸ ਤੋਂ ਬਾਅਦ ਆਪਾਂ ਨੇ ਜ਼ਮੀਨ ਵੰਡਣੀ ਹੈ ਦਸ ਬੰਦਿਆਂ ਨੇ, ਆਪਾਂ ਨੂੰ ਸਾਰਿਆਂ ਨੂੰ ਰਸਤੇ ਲੱਗਣਗੇ ਟੱਕਾਂ ਨੂੰ, ਤਕਸੀਮ 'ਚ ਲੱਗਣਗੇ ਜੀ।
ਹਾਂਜੀ ਹਾਂ। ਠੀਕ ਹੈ ਜੀ, ਤਕਸੀਮ 'ਚ ਲੱਗਣਗੇ। ਇੱਕ ਤੀਹ ਸਾਲ ਪਹਿਲਾਂ ਜ਼ਮੀਨ ਖਰੀਦੀ ਸੀ, ਉਸ ਸਮੇਂ ਅਸੀਂ ਉਸ ਮਾਲਕ ਦੇ ਖੇਤ ਵਿੱਚ ਲੰਘਦੇ ਸੀ, ਹੁਣ ਉਹਨੇ ਜ਼ਮੀਨ ਵੇਚਤੀ, ਹੁਣ ਅਸੀਂ ਰਸਤਾ ਕਿਵੇਂ ਲੈ ਸਕਦੇ ਹਾਂ?
ਉਹ ਤਕਸੀਮ ਰਾਹੀਂ ਲੱਗੂਗਾ ਜੀ, ਹੋਰ ਇਹਦਾ ਕੋਈ ਹੱਲ ਨਹੀਂ।
ਠੀਕ ਹੈ ਜੀ। ਸਾਂਝੀ ਆਬਾਦੀ ਵਿੱਚੋਂ ਰਸਤਾ ਕਿਵੇਂ, ਇਹ ਵੀ ਉਹੀ ਗੱਲ ਆ ਗਈ ਜੀ, ਅੱਗੋਂ ਰਸਤਾ ਕਹਿੰਦੇ ਬੰਦ ਆ।
ਸਾਂਝੀ ਆਬਾਦੀ
ਸਾਂਝੀ ਆਬਾਦੀ ਵਿੱਚੋਂ ਰਸਤਾ ਕਿਵੇਂ ਲੈ ਸਕਦੇ ਹਾਂ, ਅੱਗੋਂ ਰਸਤਾ ਬੰਦ ਹੋਵੇ?
ਨਹੀਂ, ਰਸਤਾ ਤੇ ਜੇ ਪਹਿਲਾਂ ਉਹਨੂੰ ਲੱਗਿਆ ਹੋਇਆ ਤਾਂ ਬੰਦ ਹੋ ਹੀ ਨਹੀਂ ਸਕਦਾ। ਜੇ ਕਿਸੇ ਨੇ ਬੰਦ ਬਾਹਰ ਹੀ ਬੰਦ ਕਰਤਿਆ ਤਾਂ ਉਹ ਰਸਤਾ ਤੁਸੀਂ ਖਾਲੀ ਕਰਾ ਸਕਦੇ ਹੋ, ਜਦ ਮਰਜ਼ੀ ਕਰਾ ਸਕਦੇ ਹੋ।
ਮਤਲਬ ਜੇ ਕਿਸੇ ਨੇ ਗਲੀ ਦੇ ਵਿੱਚ ਕੰਧ ਕੱਢ ਲਈ ਮੰਨ ਲਓ, ਜਾਂ ਆਪਦੇ ਵਿੱਚ ਰਲਾ ਲਿਆ ਬਾਗਲ ਬੁੱਗਲ 'ਚ ਜਾਂ ਕੋਈ।
ਹਾਂ ਹਾਂ ਹਾਂ, ਉਹ ਤਾਂ ਜਾਣੀ ਕਿ ਜਦ ਮਰਜ਼ੀ ਖਾਲੀ ਕਰਾ ਸਕਦੇ ਹੋ ਤੁਸੀਂ ਰਸਤੇ ਤੋਂ।
ਠੀਕ ਹੈ ਜੀ।
ਕਰਾਊਗੀ ਪੰਚਾਇਤ ਉਹ, ਪੰਚਾਇਤ ਮਤਾ ਪਾ ਕੇ ਦਊਗੀ ਆ ਸਾਡਾ ਰਸਤਾ ਸੀ ਪੰਚਾਇਤ ਦਾ, ਪਿੰਡ ਦਾ ਸਾਂਝਾ ਰਸਤਾ ਸੀ, ਇਹ ਫਲਾਣੇ ਬੰਦੇ ਨੇ ਰੋਕ ਲਿਆ।
ਠੀਕ ਹੈ ਜੀ। ਹਾਂਜੀ ਹਾਂ।
ਉਹ ਵੀਡੀਓ ਦੀ ਦਰਖਾਸਤ ਹੋਊ, ਵੀਡੀਓ ਜਾਣੀ ਕਿ ਹਾਂ
ਹਾਂਜੀ ਹਾਂ। ਅੱਗੇ ਦੀ ਅੱਗੇ ਕਾਰਵਾਈ ਪੈਂਦੀ ਹੋਈ। ਨਕਸ਼ੇ ਵਿੱਚ ਰਸਤਾ ਹੈ ਪਰ ਜਿਸ ਜ਼ਮੀਨ ਵਿੱਚ ਜਿਸ ਦੀ ਜ਼ਮੀਨ ਵਿੱਚ ਹੈ ਉਹ ਨਹੀਂ ਛੱਡ ਰਿਹਾ, ਇਸ ਦਾ ਕੀ ਹੱਲ ਹੈ ਜੀ?
ਹਾਲੇ ਇਹਦਾ ਐਸ ਡੀ ਐਮ ਦੇ ਕੇਸ ਪਾ ਕੇ ਜਾਣੀ ਕਿ ਫਿਰ ਇਹ ਉਹ ਰਸਤੇ ਦੇ ਆਰਡਰ ਹੋਣਗੇ ਜੀ ਵੀ ਖਾਲੀ ਕਰਾਇਆ ਜਾਵੇ, ਫਿਰ ਉਸ ਤੋਂ ਬਾਅਦ ਹੋਣਗੇ, ਜਾਂ ਕੋਰਟ 'ਚ ਵਿੱਚ ਕੇਸ ਪਾ ਕੇ ਵੀ ਹੋ ਸਕਦਾ ਰਸਤੇ ਦਾ।
ਠੀਕ। ਠੀਕ ਹੈ ਜੀ।
ਕੋਰਟ ਵੱਲੋਂ ਵੀ ਜੇ ਰਸਤੇ ਦੇ ਆਰਡਰ ਆਉਣਗੇ ਵੀ ਹਾਂ ਇਹਦਾ ਖਾਲੀ ਕਬਜ਼ਾ ਦਵਾਇਆ ਜਾਵੇ, ਕਬਜ਼ੇ ਦੇ ਆਰਡਰ ਜਾਰੀ ਹੋਣ ਤੋਂ ਬਾਅਦ ਹੀ ਕਬਜ਼ਾ ਦਵਾ ਸਕਦੇ ਨੇ।
ਹਾਂ ਜੀ ਹਾਂ। ਠੀਕ।
ਆਪਾਂ ਜ਼ਮੀਨ ਖਰੀਦਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਣਾ ਉਦੋਂ ਫਰਜ਼ ਬਣਦਾ।
ਹਾਂਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਆਪਾਂ ਦੇਖੋ ਵੀ ਆਪਣੀ ਜ਼ਮੀਨ ਜਿਹੜੀ ਖਰੀਦ ਰਹੇ ਉਹਨੂੰ ਰਸਤਾ ਹੈਗਾ ਕਿ ਨਾ ਹੈਗਾ।
ਠੀਕ ਆ।
ਜੇ ਉਹਨੂੰ ਰਸਤਾ ਨਹੀਂ ਹੈਗਾ ਤਾਂ ਆਪਾਂ ਜ਼ਮੀਨ ਕਿਉਂ ਖਰੀਦਦੇ ਹਾਂ ਬਗੈਰ ਰਸਤੇ ਤੋਂ?
ਠੀਕ ਆ, ਬਿਲਕੁਲ।
ਜੇ ਖੇਵਟ 'ਚੋਂ ਆਪਾਂ ਨੇ ਹਿੱਸਾ ਖਰੀਦਿਆ ਤਾਂ ਉਹਨੂੰ ਰਸਤਾ ਲੱਗ ਸਕਦਾ।
ਹਾਂਜੀ ਹਾਂ। ਜੇ ਖੇਵਟ ਚੋਂ ਖਰੀਦਿਆ।
ਜਿਹੜੀ ਖੇਵਟ 'ਚੋਂ ਆਪਾਂ ਖਰੀਦਿਆ ਉਹ ਖੇਵਟ ਨੂੰ ਰਸਤਾ ਹੋਣਾ ਚਾਹੀਦਾ, ਫਿਰ ਰਸਤਾ ਲੱਗ ਸਕਦਾ।
ਠੀਕ ਆ।
ਤਬਾਦਲਾ ਜੇ ਬੰਦੇ ਤਰ੍ਹਾਂ ਸਹਿਮਤ ਨੇ ਤਾਂ ਹੋ ਸਕਦਾ ਜੀ।
ਠੀਕ ਹੈ ਜੀ।
ਅੱਧੀ ਕਨਾਲ ਦਾ ਤਬਾਦਲਾ ਜਾਣੀ ਕਿ ਜੇ ਬੰਦਾ ਇਕੱਲਾ ਹੀ ਹੈ ਉਹ ਤਾਂ ਜਾਣੀ ਕਿ ਉਹ ਮਖਸੂਸ ਨੰਬਰ ਦਾ ਤਬਾਦਲਾ ਕਰ ਸਕਦਾ। ਜੇ ਉਹ ਹਿੱਸੇਦਾਰ ਕਈ ਨੇ ਫਿਰ ਤਾਂ ਅੱਧੀ ਕਨਾਲ ਕੀ, ਫਿਰ ਤਾਂ ਖੇਵਟ 'ਚੋਂ ਹਿੱਸੇ ਦਾ ਤਬਾਦਲਾ ਹੋਊਗਾ, ਕਨਾਲਾਂ ਦਾ ਤਾਂ ਜਾਣੀ ਕਿ ਨੰਬਰ ਦਾ ਤਾਂ ਹੁੰਦਾ ਹੀ ਨਹੀਂ ਨਾ ਕਿਸੇ ਦਾ।
ਹਾਂਜੀ। ਅੱਛਾ, ਨੰਬਰ ਦਾ ਨਹੀਂ ਹੋਣਾ ਜੀ। ਠੀਕ ਆ। ਇੱਕ ਏਕੜ ਵਿੱਚ ਕਿੰਨੇ ਵਿੱਘੇ ਹੁੰਦੇ ਨੇ ਜੀ?
ਏਕੜ ਜਿਹੜਾ ਆਪਣਾ ਕਨਾਲ ਮਰਲਿਆਂ ਦਾ ਹੁੰਦਾ ਇਹ 'ਚ ਤਾਂ ਅੱਠ ਕਨਾਲ ਹੁੰਦੀਆਂ ਨੇ, ਵਿੱਘੇ ਵਿਸਵੇ ਹੁੰਦੇ ਨੇ ਚਾਰ ਵਿੱਘੇ ਸੋਲਾਂ ਵਿਸਵੇ ਇੱਕ ਏਕੜ 'ਚ।
ਠੀਕ ਹੈ ਜੀ। ਇੱਕ ਖਾਨਗੀ ਹਿੱਬਾਨਾਮਾ ਵੈਲਿਡ ਹੈ ਜਾਂ ਨਹੀਂ ਸਰ?
ਖਾਨਗੀ ਹੀਬਾਨਾਮਾ ਨਹੀਂ ਹੁੰਦਾ ਜੀ।
ਹਾਂਜੀ।
ਹੀਬਾਨਾਮਾ ਦਾ ਜਿਹੜਾ ਹੋਊਗਾ ਉਹ ਤਾਂ ਤਹਿਸੀਲ 'ਚ ਹੋਊਗਾ। ਜੇ ਆਪਾਂ ਹੁਣ ਕਹੀਏ ਵੀ ਖਾਨਗੀ ਬੈ ਦੀ ਰਜਿਸਟਰੀ ਕਰਾ ਲਈਏ, ਖਾਨਗੀ ਬੈ ਦੀ ਰਜਿਸਟਰੀ ਥੋੜ੍ਹਾ ਹੁੰਦੀ ਹੈ ਹੁਣ ਜੀ ਕੋਈ।
ਹਾਂਜੀ, ਠੀਕ ਹੈ।
ਬੈ ਦੀ ਰਜਿਸਟਰੀ ਦਾ ਰਜਿਸਟਰੀ ਉਹ ਜਿਸ ਤਰ੍ਹਾਂ ਰਜਿਸਟਰੀ ਦਾ ਕੰਮ ਹੈ ਉਹੀ ਹੀਵੇ ਦਾ ਕੰਮ ਹੈ।
ਹਾਂ, ਉਹਦਾ ਰਜਿਸ ਠੀਕ ਹੈ ਜੀ।
ਇਹ ਰਜਿਸਟਰਡ ਹੀ ਹੋਣਾ ਤਹਿਸੀਲ 'ਚ ਜਾ ਕੇ ਜੀ।
ਠੀਕ ਹੈ ਜੀ।
ਜਵਾਨੀ ਜਿਹੜਾ ਆਪਾਂ ਲਿਖ ਲਾਂਗੇ, ਖਾਨਗੀ ਦਾ ਮਤਲਬ ਜਵਾਨੀ ਹੋ ਗਿਆ, ਜਵਾਨੀ ਹੀਵੇ ਨਾਮੇ ਨੂੰ ਕੋਈ ਨਹੀਂ ਮੰਨਿਆ ਜਾ ਸਕਦਾ ਜੀ, ਅਦਾਲਤਾਂ ਨਹੀਂ ਮੰਨਦੇ ਇਹ ਜਿਹਾ।
ਹਾਂਜੀ, ਹਾਂ, ਠੀਕ ਹੈ ਜੀ, ਠੀਕ ਠੀਕ ਹੈ, ਠੀਕ ਆ। ਇੱਕ ਲਿਮਟ ਬਾਰੇ ਲਿਮਟ ਵਾਲੇ ਨੰਬਰਾਂ ਦੀ ਵਿਰਾਸਤ ਹੋ ਜਾਂਦੀ ਹੈ ਜਾਂ ਲਿਮਟ ਮੋੜਨ ਤੋਂ ਬਾਅਦ ਹੋਊਗੀ?
ਨਹੀਂ ਨਹੀਂ, ਵਿਰਾਸਤ ਹੋ ਸਕਦੀ ਹੈ, ਵਿਰਾਸਤ ਦਾ ਕੋਈ ਚੱਕਰ ਨਹੀਂ ਹੈ ਜੀ, ਵਿਰਾਸਤ ਹੋ ਸਕਦੀ ਹੈ, ਬੈ ਨਹੀਂ ਆਪਾਂ ਕਰ ਸਕਦੇ।
ਅੱਛਾ ਜੀ। ਅੱਛਾ, ਬੈਅ ਨਹੀਂ ਕਰ ਸਕਦੇ ਆਪਾਂ। ਠੀਕ ਹੈ ਜੀ। ਇੱਕ ਹਾਂਜੀ।
ਲੋਨ ਵਾਲੇ ਜਿਹੜੇ ਨੰਬਰ ਨੇ ਨਾ ਜੀ, ਉਹ ਬੈ ਗਹਿਣੀ ਨਹੀਂ ਆਪਾਂ ਕਿਸੇ ਨੂੰ ਕਰ ਸਕਦੇ ਹੈਗੇ ਜਿੰਨਾ ਚਿਰ ਆਪਾਂ ਲੋਨ ਨਹੀਂ ਭਰਦੇ ਹੈਗੇ।
ਠੀਕ ਹੈ ਜੀ।
ਵਿਰਾਸਤ ਹੋ ਜੂਗੀ, ਜਿਹੜਾ ਬੰਦਾ ਮਰ ਗਿਆ ਜੇ ਉਹਦੇ ਬੱਚਿਆਂ ਨੂੰ ਹੋਊਗੀ ਜ਼ਮੀਨ ਤਾਂ ਹੀ ਬੱਚੇ ਕਿਤੇ ਕੁਛ ਕਰਕੇ ਫਿਰ ਪੈਸੇ ਭਰਨਗੇ, ਬੱਚਿਆਂ ਨੂੰ ਤਾਂ ਹੋਊਗੀ ਹੋਊਗੀ ਉਹ।
ਹਾਂਜੀ, ਠੀਕ ਹੈ। ਠੀਕ ਹੈ ਜੀ, ਠੀਕ ਠੀਕ ਹੈ। ਇੱਕ ਖਾਨਗੀ ਵਸੀਅਤ ਕੀਤੀ ਸੀ, ਹੁਣ ਫਰਦ 'ਚ ਇੰਤਕਾਲ ਮਨਜ਼ੂਰੀ ਲਈ ਪੇਸ਼ ਹੈ।
ਹਾਂ, ਮਨਜ਼ੂਰੀ ਲਈ ਪੇਸ਼ ਹੈ ਨਾ, ਮਨਜ਼ੂਰ ਵਾਸਤੇ ਜਾਣੀ ਕਿ ਤਹਿਸੀਲਦਾਰ ਉਹਨੂੰ ਮਨਜ਼ੂਰ ਕਰੂਗੀ ਕਰੂਗਾ ਜਦੋਂ ਦਰਜ ਹੋ ਗਿਆ ਜੀ।
ਠੀਕ ਆ। ਇੱਕ ਜ਼ਮੀਨ ਦੇ ਮਾਲਕ ਦੀ ਸਵਰਗਵਾਸ ਹੋਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਵਿਰਾਸਤ ਦਾ ਇੰਤਕਾਲ ਦਰਜ ਕਰਵਾਉਣਾ ਜ਼ਰੂਰੀ ਹੁੰਦਾ ਜੀ?
ਨਹੀਂ, ਵਿਰਾਸਤ ਦਾ ਇੰਤਕਾਲ ਤਾਂ ਆਪਾਂ ਨੂੰ ਜਦੋਂ ਡੈਥ ਹੋ ਗਈ ਬੰਦੇ ਦੀ ਉਦੋਂ ਬਾਅਦ ਕਿਰਾਏ ਲੈਣਾ ਚਾਹੀਦਾ ਨਾਲ ਦੀ ਨਾਲ ਹੀ।
ਠੀਕ ਹੈ ਜੀ।
ਜੇ ਆਪਾਂ ਨਹੀਂ ਵੀ ਕਰਾਇਆ, ਥੋੜ੍ਹਾ ਮੋਟਾ ਲੇਟ ਹੋ ਗਿਆ ਤਾਂ ਕੋਈ ਖਾਸ ਗੱਲ ਨਹੀਂ ਹੈ, ਕਰਾ ਸਕਦੇ ਆਪਾਂ ਜਦ ਮਰਜ਼ੀ।
ਠੀਕ ਹੈ ਸਰ। ਇਹ ਬੇਟੇ ਪੰਜ ਬੰਦਿਆਂ ਦੀ ਸੋਲਾਂ ਕਨਾਲ ਆ, ਜਿਹੜੀ ਸੋਲਾਂ ਕਨਾਲ ਜ਼ਮੀਨ ਹੈ ਦੋ ਬੰਦਿਆਂ ਨੇ ਵੇਚਤੀ, ਤਿੰਨ ਬੰਦੇ ਰਹਿ ਗਏ ਬਾਕੀ।
ਹਾਂ ਹਾਂ, ਪੰਜ ਬੰਦੇ ਨਹੀਂ, ਤਿੰਨ ਬੰਦੇ ਜਿਹੜੇ ਰਹਿ ਗਏ ਉਹ ਪਤਾ ਕਾਰਨ ਕੀ ਹੈ, ਜਦੋਂ ਇਹ ਪਹਿਲਾਂ ਵਿਕਦੀਆਂ ਸੀਆਂ ਇਹਨਾਂ ਦੀ ਖੇਵਟ ਸੋਲਾਂ ਕਨਾਲ ਦੀ ਨਹੀਂ ਹੈ, ਇਹਨਾਂ ਦੀ ਜ਼ਮੀਨ ਹੋਰ ਵੀ ਹੈਗੀ ਹੈ ਕਿਤੇ ਨਾ ਕਿਤੇ, ਤਾਂ ਸੋਲਾਂ ਕਨਾਲ ਵਿਕੀ ਹੈ ਇਹ, ਨਹੀਂ ਤਾਂ ਸੋਲਾਂ ਕਨਾਲ ਦੋ ਬੰਦੇ ਵੇਚ ਹੀ ਨਹੀਂ ਸਕਦੇ ਸੀ।
ਹਾਂਜੀ ਹਾਂਜੀ ਸਰ। ਠੀਕ ਹੈ ਸਰ। ਠੀਕ ਆ। ਹਾਂਜੀ ਹਾਂਜੀ।
ਇਹਨਾਂ ਦੀ ਪੰਜੇ ਬੰਦਿਆਂ ਦੀ ਕੋਈ ਹੋਰ ਖੇਵਟ ਵੀ ਹੈਗੀ ਹੈ, ਉਹ ਖੇਵਟ 'ਚ ਜਦੋਂ ਇਹ ਦੋ ਬੰਦੇ ਵੇਚ ਗਏ, ਇਹਨਾਂ ਦਾ ਦੋਵਾਂ ਦਾ ਨੋਟ ਉਸ ਖੇਵਟ 'ਚ ਜਾਣਾ ਚਾਹੀਦਾ ਹੈ ਵੀ ਇਹ ਬੰਦੇ ਫਲਾਣੀ ਖੇਵਟ 'ਚ ਇੰਨਾ ਰਕਬਾ ਵੇਚ ਚੁੱਕੇ ਨੇ, ਇਸ ਖੇਵਟ 'ਚੋਂ ਇੰਨਾ ਰਕਬਾ ਇਹਨਾਂ ਦਾ ਘਟਾਇਆ ਜਾਊਗਾ, ਉਹ ਨੋਟ ਆਉਣਾ ਚਾਹੀਦਾ ਉੱਥੇ।
ਠੀਕ ਆ। ਹਾਂਜੀ। ਠੀਕ ਠੀਕ ਹੈ ਸਰ। ਜਾਂ ਇਹ ਬੰਦਿਆਂ ਨੂੰ।
ਜੇ ਇਹ ਵੈਸੇ ਤਾਂ ਇਹ ਵਿਕੀ ਹੈ, ਜਦੋਂ ਵਿਕੀ ਗਲਤ ਹੈ ਇਹ, ਇਹ ਜਦ ਤਕਸੀਮ ਹੁੰਦੀ ਜਦ ਪਹਿਲਾਂ ਤਬਾਦਲਾ ਹੋ ਕੇ ਇਹਨਾਂ ਦਾ ਹਿੱਸਾ ਦੋਵਾਂ ਦਾ ਬਣਦਾ, ਉੱਧਰੋਂ ਆਪਦਾ ਹਿੱਸਾ ਛੱਡ ਦੇ ਦੂਈ ਖੇਵਟ 'ਚੋਂ, ਫਿਰ ਹੋਣਾ ਚਾਹੀਦਾ ਸੀ।
ਠੀਕ ਹੈ ਜੀ। ਠੀਕ ਆ।
ਇਹ ਜਦੋਂ ਆਪਾਂ ਖਰੀਦਦੇ ਆ, ਰਜਿਸਟਰੀਆਂ ਹੁੰਦੀਆਂ ਨੇ, ਉਸੇ ਟਾਈਮ ਗਲਤ ਹੋਇਆ ਇਹ।
ਠੀਕ ਹੈ ਜੀ।
ਜਦੋਂ ਬੰਦੇ ਤਾਂ ਪੰਜ ਹਿੱਸੇਦਾਰ ਨੇ, ਦੋ ਬੰਦੇ ਤੋਂ ਕਿਉਂ ਕਰਾਈ ਇਹਨਾਂ ਨੇ?
ਹਾਂਜੀ, ਹਾਂ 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 ਹਾਂ। ਬੰਦੇ ਪੰਜ।
ਕਰਨ ਵਾਲੇ ਨੇ ਵੀ ਦੇਖਣਾ ਸੀ ਤਹਿਸੀਲਦਾਰ ਨੇ ਉਸ ਟਾਈਮ ਵੀ ਜਦੋਂ ਇਸ ਖੇਵਟ 'ਚ ਆਈ ਦੋ ਕਿੱਲੇ ਨੇ, ਵੀ ਆਪਾਂ ਤਿੰਨ ਦੋ ਬੰਦੇ ਮਾਲਕ ਪੰਜ ਨੇ, ਆਪਾਂ ਦੋ ਵੱਲੋਂ ਕਿਉਂ ਕਰ ਰਹੇ ਹਾਂ?
ਬਿਲਕੁਲ ਬਿਲਕੁਲ। ਜੀ ਜੀ। ਜੀ ਜੀ।
ਰਜਿਸਟਰੀ ਹੋਣੀ ਨਹੀਂ ਚਾਹੀਦੀ ਸੀ।
ਠੀਕ ਹੈ ਸਰ। ਅਗਰ ਇੰਤਕਾਲ ਪੜਤ ਪਟਵਾਰ ਅਤੇ ਪੜਤ ਸਰਕਾਰ ਦੋਨੋਂ ਹੀ ਗੁੰਮ ਹੋ ਜਾਣ ਤਾਂ ਇੰਤਕਾਲ ਖਾਰਜ ਹੋ ਸਕਦਾ ਜੀ?
ਜਦੋਂ ਹੈ ਹੀ ਨਹੀਂ, ਇੰਤਕਾਲ ਹੀ ਨਹੀਂ ਆਪਾਂ ਨੂੰ ਮਿਲ ਰਹੇ, ਦੋਵੇਂ ਪੜਤ ਪਰਿਵਾਰ ਵੀ ਨਹੀਂ ਹੈਗੀ, ਸਰਕਾਰ ਵੀ ਨਹੀਂ ਹੈਗੀ, ਇਹ ਚਾਂਸ ਹੀ ਨਹੀਂ ਹੋ ਸਕਦੇ ਇਹ ਜਿਹੇ ਵੀ।
ਜੀ ਜੀ।
ਇਹ ਬਹੁਤ ਘੱਟ, ਇਹ ਮੈਨੂੰ ਤਾਂ ਇਹ ਸਮਝ ਤੋਂ ਬਾਹਰ ਹੈ ਵੀ ਇਹ ਚਾਂਸ ਹੋ ਕਿਵੇਂ ਗਿਆ ਵੀ ਪੜਤ ਪਰਿਵਾਰ ਵੀ ਗੁੰਮ ਹੈ, ਸਰਕਾਰ ਵੀ ਗੁੰਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਰਕਾਰ ਹੈ ਜਿਹੜੀ ਜਦੋਂ ਇੰਤਕਾਲ ਪੜਤ ਪਰਿਵਾਰ ਤੇ ਮਨਜ਼ੂਰ ਲਿਖਤਿਆ, ਉਸ ਤੋਂ ਬਾਅਦ ਸਰਕਾਰ ਜਮ੍ਹਾਂ ਤਹਿਸੀਲ 'ਚ ਇੰਤਕਾਲ ਜਿਹੜਾ ਜਮ੍ਹਾਂ ਕਰਾਉਣਾ ਹੈ ਉਹ ਤਹਿਸੀਲਦਾਰ ਦੀ ਜ਼ਿੰਮੇਵਾਰੀ ਹੈ ਜਿਹਨੇ ਇੰਤਕਾਲ ਮਨਜ਼ੂਰ ਕਰਤਾ।
ਹਾਂਜੀ ਹਾਂਜੀ। ਜੀ।
ਜਿਹੜੀ ਪੜਤ ਪਟਵਾਰ ਉਹ ਪਟਵਾਰੀ ਨੂੰ ਸਾਂਭ ਕੇ ਰੱਖਣ ਦੀ ਜ਼ਿੰਮੇਵਾਰੀ ਪਟਵਾਰੀ ਦੀ ਹੈ।
ਠੀਕ ਆ।
ਗੁੰਮ ਕਿਵੇਂ ਕਰਤੇ ਹੈ? ਗੁੰਮ ਤਾਂ ਹੋਣੇ ਨਹੀਂ ਚਾਹੀਦੇ।
ਹੋਣੇ ਨਹੀਂ ਚਾਹੀਦੇ।
ਇਹ ਹੋ ਸਕਦਾ ਕਈ ਵਾਰੀ ਸਰਕਾਰ ਪੜਤ ਸਰਕਾਰ ਇੰਤਕਾਲ ਤਹਿਸੀਲ ਚੋਂ ਕਿਤੇ ਗੁੰਮ ਹੋ ਜੇ, ਪੜਤ ਪਟਵਾਰ ਤਾਂ ਫਿਰ ਵੀ ਪਟਵਾਰੀ ਲਵੇ ਰਹੂਗੀ ਰਹੂ ਨਾ ਜਿਹਤੇ ਮਨਜ਼ੂਰ ਹੈ, ਉਹਦਾ ਮਸੰਨਾ ਬਣਾ ਕੇ ਜਿਹੜੀ ਪੜਤ ਸਰਕਾਰ ਦੁਆਰੇ ਡੀਸੀ ਤੋਂ ਮਨਜ਼ੂਰੀ ਲੈ ਕੇ ਮਸੰਨਾ ਬਣਾ ਕੇ ਉਹ ਪੜ ਸਰਕਾਰ ਦੁਬਾਰੇ ਤਿਆਰ ਕੀਤੀ ਜਾ ਸਕਦੀ।
ਹਾਂਜੀ, ਹਾਂ ਹਾਂ ਹਾਂ। ਬਿਲਕੁਲ ਬਿਲਕੁਲ, ਹਾਂ, ਇੱਕ ਕੋਲ ਤਾਂ। ਜੀ। ਜੀ ਜੀ। ਸਾਂਝੀ ਖੇਵਟ ਵਿੱਚੋਂ ਕੁਝ ਮਖਸੂਸ ਨੰਬਰ ਸਤਾਈ ਅਠਾਈ ਸਾਲ ਪਹਿਲਾਂ ਖਰੀਦੇ। ਫਰਦ ਵਿੱਚ ਕਾਲਮ ਚਾਰ ਵਿੱਚ ਆਉਂਦੇ ਪਾਰਟੀ ਆਪਣੀ ਖੇਵਟ ਨਾਲ ਲੱਗਦੇ ਹੁਣ ਚਾਰ ਕਿੱਲੇ ਬਾਈ ਰਸਤਾ ਮੰਗ ਰਹੇ ਨੇ। ਤਕਸੀਮ ਵਿੱਚ ਰਸਤੇ ਦੇ ਹੱਕਦਾਰ ਹੈਗੇ ਨੇ ਜਾਂ ਨਹੀਂ?
ਬਿਲਕੁਲ ਹੈਗੇ ਨੇ।
ਅੱਛਾ ਜੀ, ਠੀਕ ਹੈ ਜੀ।
ਜ਼ਮੀਨ ਇਹਨਾਂ ਨੂੰ ਕਟੌਤੀ ਆਪਦੇ ਮੁਤਾਬਕ ਜ਼ਮੀਨ ਮੁਤਾਬਕ ਦੇਣੀ ਪਊਗੀ।
ਜੀ।
ਜਿਹੜੇ ਰਸਤੇ ਲੱਗਣਗੇ ਨਾ, ਰਸਤਿਆਂ ਦੀ ਕਟੌਤੀ ਜ਼ਮੀਨ ਦੇ ਮੁਤਾਬਕ ਹਿੱਸੇ ਜਿਹੜੇ ਬਣਨਗੇ ਉਹਦੇ ਮੁਤਾਬਕ ਦੇਣੀ ਪਊਗੀ ਸਾਰਿਆਂ ਨੂੰ।
ਠੀਕ ਹੈ, ਠੀਕ ਹੈ ਜੀ।
ਜਿੰਨੇ ਬੰਦੇ ਖੇਵਟ 'ਚ ਮਾਲਕ ਨੇ ਸਾਰਿਆਂ ਦਾ ਹਿੱਸਾ ਕਟੌਤੀ ਹੋਣਾ ਰਕਬਾ ਉਹ ਰਸਤੇ ਦਾ।
ਠੀਕ ਹੈ ਸਰ। ਜੀ। ਈੜੀ ਨਕਸ਼ਾ ਬੰਦ ਕਰ ਦਿੱਤਾ, ਸਿਰਫ ਆੜਾ ਊੜਾ ਤੇ ਆੜਾ ਤਕਸੀਮ ਹੁੰਦੀ ਹੈ ਜੇ ਈੜੀ ਬੰਦ ਹੋ ਜੇ ਨਕਸ਼ਾ?
ਨਹੀਂ, ਈੜੀ ਨਕਸ਼ਾ ਬੰਦ ਹੋ ਗਿਆ ਫਿਰ ਤਾਂ ਤਕਸੀਮ ਖਤਮ ਹੀ ਹੋ ਗਈ ਨਾ ਜੀ। ਤਕਸੀਮ ਉਹ ਤੋਂ ਬਾਅਦ ਈੜੀ ਤੋਂ ਬਾਅਦ ਸਨਦ ਹੋਣੀ ਹੈ ਜੀ, ਤਕਸੀਮ ਤਾਂ ਹੀ ਵੈਲਿਡ ਹੋਣੀ ਹੈ ਨਾ।
ਹਾਂਜੀ
ਊੜੇ ਤੇ ਆੜੇ ਪਾਸ ਹੋਣ ਤੋਂ ਬਾਅਦ ਉਹ ਤੋਂ ਬਾਅਦ ਈੜੀ ਨਕਸ਼ੇ ਤੇ ਕੋਈ ਪਾਰਟੀਆਂ ਜਾਣੋਂ ਬੰਦ ਹੋ ਗਈਆਂ ਜੀ, ਪਾਰਟੀਆਂ ਨੇ ਪੈਰਵਾਈ ਨਹੀਂ ਕੀਤੀ ਹੈਗੀ, ਉਹ ਨਾ ਤਕਸੀਮ ਦੇ ਉਹਨਾਂ ਨੇ ਫਾਈਲ ਕਰਕੇ ਦਖਲ ਦਫ਼ਤਰ ਕਰਾਤੀ, ਉਹਨੂੰ ਆਪਾਂ ਦੁਬਾਰੇ ਵੀ ਚਾਲੂ ਕਰਾ ਸਕਦੇ ਹਾਂ।
ਹਾਂਜੀ ਹਾਂ। ਠੀਕ ਹੈ ਜੀ। ਇਹ ਆਦਮੀ ਇਕੱਲਾ ਹੀ ਗੁੰਮ ਹੋ ਜਾਵੇ ਤਾਂ ਚਾਚੇ ਦਾ ਮੁੰਡਾ ਉਸ ਜ਼ਮੀਨ ਦਾ ਵਾਰਸ ਹੋ ਹੋ ਸਕਦਾ ਜੀ?
ਨਹੀਂ, ਵਾਰਸ ਤਾਂ ਉਹਦੇ ਜਿਹੜੇ ਵੀ ਕਾਨੂੰਨ ਮੁਤਾਬਕ ਬਣਨਗੇ ਏ ਕਲਾਸ ਦੇ, ਉਹ ਵਾਰਸ ਬਣਨਗੇ।
ਹਾਂਜੀ ਹਾਂਜੀ।
ਜੇ ਬੰਦਾ ਗੁੰਮ ਹੋ ਗਿਆ ਉਹਦੀ ਵੀ ਇਹਨਾਂ ਨੂੰ ਪਹਿਲਾਂ ਐਫ ਆਈ ਆਰ ਦਰਜ ਕਰਾਉਣੀ ਪੈਣੀ ਹੈ ਗੁੰਮ ਹੋਈ ਦੀ।
ਠੀਕ ਹੈ ਜੀ।
ਜਦੋਂ ਸੱਤ ਸਾਲ ਲੰਘ ਗਏ ਗੁੰਮ ਹੋਏ ਨੂੰ, ਉਸ ਤੋਂ ਬਾਅਦ ਇਖਰਾਜਨਾਮੇ ਦਾ ਇੰਤਕਾਲ ਹੋਣਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਵੀ ਜਿਹੜੇ ਉਹਦੇ ਜਾਇਜ਼ ਵਾਰਸ ਨੇ, ਕੋਈ ਵੀ ਹੋਣ, ਜਿਹੜੇ ਵੀ ਉਹਦੇ ਵਾਰਸ ਬਣਦੇ ਨੇ ਏ ਕਲਾਸ 'ਚ, ਉਹਨਾਂ ਦੇ ਨਾਲ ਇੰਤਕਾਲ ਹੋਊਗਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ। ਇੱਕ ਬਜ਼ੁਰਗ ਨੂੰ ਕਿੰਨੀ ਉਮਰ ਤੱਕ ਵਸੀਅਤ ਕਰਨੀ ਮੰਨ ਮੰਨਦੇ ਨੇ ਜੀ?
ਇਹ ਬਜ਼ੁਰਗ, ਮੈਂ ਨੌਜਵਾਨ ਹੋਵੇ ਬੰਦਾ ਕੋਈ ਚਾਹੇ, ਉਹ ਵੀ ਵਸੀਅਤ ਤਾਂ ਕਰ ਸਕਦਾ ਨਾ।
ਹਾਂਜੀ।
ਵਸੀਅਤ ਦਾ ਮਤਲਬ ਇਹ ਹੈ ਵੀ ਜਿੰਨਾ ਚਿਰ ਮੈਂ ਜਿਉਂਦਾ ਓਨਾ ਚਿਰ ਮੈਂ ਮਾਲਕ ਹਾਂ, ਮੇਰੇ ਮਰਨ ਤੋਂ ਬਾਅਦ ਫਲਾਣਾ ਬੰਦਾ ਮਾਲਕ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਵਸੀਅਤ ਦਾ ਮਤਲਬ ਇਹੀ ਹੁੰਦਾ ਨਾ।
ਠੀਕ ਹੈ ਜੀ।
ਵਸੀਅਤ ਤਾਂ ਕੋਈ ਵੀ ਕਰ ਸਕਦਾ, ਉਮਰ ਦਾ ਤਾਂ ਕੋਈ ਉਮਰ ਦਾ ਕੋਈ ਵੇਰਵਾ ਨਹੀਂ ਹੈ, ਘੱਟ ਉਮਰ ਦਾ ਹੋਵੇ ਵੱਧ ਉਮਰ ਦਾ ਹੋਵੇ, ਵਸੀਅਤ ਕੋਈ ਵੀ ਕਿਸੇ ਟਾਈਮ ਵੀ ਕਰ ਸਕਦਾ।
ਇਹ 'ਚੋਂ ਕੋਈ ਉਮਰ ਹੈ। ਠੀਕ ਹੈ ਜੀ। ਠੀਕ ਹੈ ਜੀ। ਇੱਕ ਬੈਲ ਲਈ ਖਾਸ ਨੰਬਰਾਂ ਦੀ ਰਜਿਸਟਰੀ ਕਿਵੇਂ ਤਕਸੀਮ ਹੋ ਸਕਦੀ? ਬੈਲ ਲਈ ਖਾਸ ਨੰਬਰ ਦੀ ਰਜਿਸਟਰੀ।
ਜਿਹੜੇ ਆਪਾਂ ਖਾਸ ਨੰਬਰ ਲੈ ਲਏ ਉਹਦਾ ਆਪਣਾ ਇੰਤਕਾਲ ਖਾਸ ਨੰਬਰਾਂ ਦਾ ਹੋ ਗਿਆ, ਉਹ ਤਾਂ ਆਪਾਂ ਨੂੰ ਜਦੋਂ ਤਕਸੀਮ ਹੋਣੀ ਆਪਾਂ ਨੂੰ ਖਾਸ ਨੰਬਰ ਹੀ ਪੈਣਗੇ ਜਿਹੜੇ ਆਪਾਂ ਨੇ ਖਰੀਦੇ ਹੋਏ ਨੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਉਹ ਚੋਂ ਕਈ ਵਾਰੀ ਰਕਬਾ ਵੱਧ ਘੱਟ ਹੋ ਸਕਦਾ ਹੈ, ਤਕਸੀਮ ਆਪਣਾ ਮਖਸੂਸ ਨੰਬਰਾਂ 'ਚ ਆਪਾਂ ਵੱਧ ਰਕਬਾ ਲੈ ਲਿਆ, ਉਹ ਆਪਣਾ ਰਕਬਾ ਘਟਾਇਆ ਜਾ ਸਕਦਾ ਹੈ ਤੇ ਰਸਤੇ ਦਾ ਰਕਬਾ ਕਟੌਤੀ ਹੋ ਸਕਦਾ ਜੇ ਆਪਾਂ ਰਸਤੇ ਲਵਾਉਂਦੇ ਹਾਂ ਤਕਸੀਮ 'ਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਵੈਸੇ ਤਾਂ ਜਾਣੀ ਕਿ ਜਿਹੜੇ ਮਖਸੂਸ ਨੰਬਰ ਖਰੀਦੇ ਨੇ ਉਹ ਮਖਸੂਸ ਨੰਬਰਾਂ ਦੇ ਹੀ ਮਾਲਕ ਰਹਿਣਗੇ ਉਹਨਾਂ ਦੇ ਤਕਸੀਮ 'ਚ।
ਜੀ ਜੀ। ਜਿਹੜੀ ਜ਼ਮੀਨ ਗਿਆਰਾਂ ਸਾਲ ਪਹਿਲਾਂ ਆਪਣੇ ਇੱਕ ਪੁੱਤਰ ਦੇ ਨਾਮ ਰਜਿਸਟਰੀ ਕਰਵਾ ਦਿੱਤੀ ਤੇ ਇੰਤਕਾਲ ਵੀ ਹੋ ਗਿਆ, ਦੂਜਾ ਪੁੱਤਰ ਉਸ ਜ਼ਮੀਨ ਦਾ ਹੱਕਦਾਰ ਹੋ ਸਕਦਾ ਜੀ?
ਦੂਆ ਮੁੰਡਾ ਇਹ ਹੈ ਨਾ ਜੀ, ਉਹਦਾ ਹੱਕਦਾਰ ਉਹ ਤਾਂ ਜਦ ਤੱਕ ਜੇ ਜੱਦੀ ਜਾਇਦਾਦ ਹੈ, ਕੇਸ ਪਾ ਕੇ ਕਰਾ ਸਕਦਾ ਕੋਰਟ ਚੋਂ ਜੀ, ਵੀ ਮੈਂ ਵੀ ਹੱਕਦਾਰ ਸੀ, ਮੈਨੂੰ ਇਹਨਾਂ ਨੇ ਜ਼ਮੀਨ ਦਿੱਤੀ ਨਹੀਂ ਹੈਗੀ, ਮੈਂ ਵੀ ਹੱਕਦਾਰ ਸੀ, ਮੈਨੂੰ ਵੀ ਮਿਲਣੀ ਚਾਹੀਦੀ ਹੈ, ਉਹ ਕਰਾ ਸਕਦਾ ਜੀ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਜੇ ਉਹਦੀ ਆਪਦੀ ਖਰੀਦੀ ਹੋਈ ਤੀ, ਫਿਰ ਜੇ ਇਕੱਲੇ ਨੂੰ ਕਰਾ ਗਿਆ, ਫਿਰ ਉਹ ਕੁਛ ਨਹੀਂ ਕਰ ਸਕਦਾ ਜੀ ਦੂਆ ਪੁੱਤ।
ਠੀਕ। ਹਾਂਜੀ। ਠੀਕ ਹੈ, ਠੀਕ ਹੈ ਜੀ। ਇੱਕ ਰਿਕਾਰਡ ਵਿੱਚ ਮਾਲਕਾਂ ਦੇ ਹਿੱਸੇ ਗਲਤ ਨੇ, ਕੀ ਰਜਿਸਟਰਡ ਤਕਸੀਮ ਦੇ ਕੇਸ ਪਾਉਣ ਤੋਂ ਪਹਿਲਾਂ ਹੀ ਠੀਕ ਕਰਵਾਉਣੇ ਜ਼ਰੂਰੀ ਨੇ?
ਬਿਲਕੁਲ, ਜੇ ਹਿੱਸੇ ਠੀਕ ਹੋਣਗੇ ਤਾਂ ਹੀ ਤਕਸੀਮ ਹੋਊਗੀ। ਜੇ ਹਿੱਸੇ ਤਾਂ ਉਹ 'ਚ ਘੱਟ ਵੱਧ ਨੇ, ਉਹਨਾਂ ਦਾ ਜੋੜ ਨਹੀਂ ਟੱਕਰਦਾ ਹਿੱਸਿਆਂ ਦਾ, ਤਾਂ ਉਹ ਤਕਸੀਮ ਹੋਊਗੀ ਕਿਵੇਂ ਜੀ?
ਹਾਂਜੀ। ਹਾਂਜੀ।
ਜਿਹੜਾ ਘੱਟ ਵੱਧ ਰਕਬਾ ਲਿਖਿਆ ਗਿਆ, ਉਹ ਕਿੱਥੋਂ ਪੂਰਾ ਹੋਊਗਾ ਜੀ?
ਹਾਂਜੀ ਹਾਂ। ਠੀਕ ਆ।
ਇਹ ਤਾਂ ਪਹਿਲਾਂ ਦਰੁਸਤ ਕਰਾਉਣ ਤੋਂ ਬਾਅਦ ਹੀ ਫਿਰ ਤਕਸੀਮ ਹੋਣੀ ਚਾਹੀਦੀ ਹੈ।
ਫਿਰ ਠੀਕ ਹੋਣਾ ਚਾਹੀਦਾ। ਇੱਕ ਤਬਦੀਲਨਾਮਾ ਕੀ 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 ਹੁੰਦਾ ਜੀ ਤਬਦੀਲਨਾਮਾ?
ਤਬਦੀਲ ਜਿਹੜੀ ਆਪਾਂ ਜ਼ਮੀਨ ਤਬਦੀਲ ਕਰਾਤੀ, ਸਪੋਜ਼ ਕਰੋ ਜੀ,
ਅੱਛਾ ਜੀ।
ਤਬਦੀਲ ਜਿਵੇਂ ਹੁਣ ਆਪਾਂ ਨੇ ਬਜ਼ੁਰਗਾਂ ਨੇ ਮੁੰਡੇ ਆਪਦੇ ਮੁੰਡੇ ਨੂੰ ਕਰਾਤੀ, ਤਬਦੀਲ ਮਲਕੀਅਤ ਦਾ ਇੰਤਕਾਲ ਹੁੰਦਾ ਉਹ।
ਹਾਂਜੀ। ਠੀਕ ਹੈ ਜੀ।
ਆਪਦੀ ਮਾਲਕੀ ਚੇਂਜ ਕਰਾ ਦੇਣੀ, ਤਬਦੀਲ ਕਰ ਦੇਣੀ, ਉਹ ਤਬਦੀਲ ਮਲਕੀਅਤ ਹੁੰਦੀ ਹੈ।
ਹਾਂਜੀ ਹਾਂ। ਉਹ ਤਬਦੀਲ ਮਲਕੀਅਤ ਹੋ ਗਈ।